ਭਾਈ ਸਾਹਿਬ ਜੀ ਪੰਜ ਦੀ ਸੰਖਿਆ ਦਾ ਜ਼ਿਕਰ ਕਰਦੇ ਨੇ ਪੰਜਵੀਂ ਪੌੜੀ ਦੇ ਵਿੱਚ, ਪੌੜੀ ਪੰਜਵੀਂ। ਪੌਣ ਪਾਣੀ ਬੈਸੰਤਰੋ ਧਰਤ ਆਕਾਸ਼ ਉਲੰਘ ਪਿਆਣਾ। ਪੌਣ, ਹਵਾ, ਪਾਣੀ, ਬੈਸੰਤਰੋ ਅੱਗ, ਧਰਤ ਧਰਤੀ, ਆਕਾਸ਼ ਆਸਮਾਨ। ਕਹਿੰਦੇ ਜਿਹੜਾ ਗੁਰਮੁਖ ਹੈ ਨਾ, ਇਹਨਾਂ ਤੋਂ ਹੀ ਅੱਗੇ ਲੰਘ ਜਾਂਦੇ ਆ। ਪੰਜਾਂ ਤੱਤਾਂ ਦੇ ਪੰਜ ਹੀ ਕਾਰਜ ਨੇ ਤੇ ਪੰਜਾਂ ਕਾਰਜਾਂ ਦੇ ਜਿਹੜੇ ਵਿਸ਼ੇ ਨੇ ਉਹਨਾਂ ਨੂੰ ਵੀ ਜਿੱਤ ਲੈਂਦੇ ਆ। ਪਾਣੀ ਜਿਹੜਾ ਹੈ ਉਹ ਮੈਲਾ ਤਾਂ ਹੋ ਜਾਂਦਾ, ਪਰ ਗੁਰਮੁਖ ਕਦੇ ਆਪਣੇ ਆਪ ਨੂੰ ਮੈਲ ਨਹੀਂ ਲੱਗਣ ਦਿੰਦਾ। ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ ਬ੍ਰਹਮ ਗਿਆਨੀ ਦੀ ਅਵਸਥਾ ਦੱਸਦਿਆਂ ਹੋਇਆਂ ਪੰਜਾਂ ਤੱਤਾਂ ਦੀ ਧਾਰਨਾ ਲਈ ਹੈ ਕਿ ਪੰਜਾਂ ਤੱਤਾਂ ਤੋਂ ਧਾਰਨ ਕੀ ਕਰਨਾ ਜੀਵ ਨੇ। ਜਿਵੇਂ ਅੱਗ ਹੈ, ਅੱਗ ਸਾੜਦੀ ਹੈ, ਪਰ ਅੱਗ ਸਭ ਕੁਝ ਨੂੰ ਹੀ ਸਾੜ ਕੇ ਸੁਆਹ ਕਰ ਦਿੰਦੀ। ਪਰ ਜਿਹੜਾ ਗੁਰਮੁਖ ਹੈ ਉਹ ਇਹਦੇ ਤੋਂ ਧਾਰਨਾ ਲੈਂਦਾ ਆਪਣੇ ਅੰਦਰੋਂ ਜਿਹੜੇ ਵਿਸ਼ੇ ਵਿਕਾਰ ਨੇ, ਗਲਤ ਚੀਜ਼ਾਂ ਨੇ, ਈਰਖਾ, ਸਾੜਾ, ਦਵੈਸ਼ ਹੈ, ਉਹਨੂੰ ਸਾੜਦਾ ਹੈ। ਉਹਨੂੰ ਸਾੜ ਕਰਕੇ ਆਪਣਾ ਜੀਵਨ ਜਿਹੜਾ ਉੱਚਾ ਸੁੱਚਾ ਬਣਾਉਂਦਾ। ਜਿਵੇਂ ਆਕਾਸ਼ ਹੈ, ਆਕਾਸ਼ ਦਾ ਤੋਂ ਕੀ ਲੈਣਾ ਵੀ ਜਿਵੇਂ ਆਕਾਸ਼ ਨਿਰਖੋਭ ਹੈ, ਉਹਦੇ 'ਚ ਹਰ ਕੋਈ ਸਮਾਈ ਕਰ ਸਕਦਾ। ਤੇ ਗੁਰਮੁਖ ਵੀ ਜਿਹੜਾ ਹੈ ਨਾ, ਉਹ ਆਪਣੇ ਹਿਰਦੇ ਨੂੰ ਇੰਨਾ ਵਿਸ਼ਾਲ ਆਕਾਸ਼ ਦੀ ਤਰ੍ਹਾਂ ਬਣਾ ਲੈਂਦਾ, ਆਪਣੇ ਹਿਰਦੇ ਨੂੰ ਵਿਸ਼ਾਲ ਬਣਾਉਂਦਾ, ਖੁੱਲ੍ਹ ਦਿਲਾ ਬਣਾ ਲੈਂਦਾ ਉਹ, ਜਿੱਥੇ ਸਾਰੇ ਹੀ ਸਮਾ ਸਕਦੇ ਨੇ। ਉਹਦੀ ਬਿਰਤੀ ਇਹ ਨਹੀਂ ਹੁੰਦੀ ਕਿ ਇੱਥੇ ਆ ਨਹੀਂ ਆ ਸਕਦਾ। ਸਤਿਗੁਰਾਂ ਨੇ ਸਾਨੂੰ ਦੇਖੋ ਕਿੱਡਾ ਵਿਸ਼ਾਲ ਹਿਰਦਾ ਦਿੱਤਾ। ਸਿੱਖੀ ਬੜੀ ਵਿਸ਼ਾਲ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰਚਨਾ ਕੀਤੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਭਾਈ ਗੁਰਦਾਸ ਸਾਹਿਬ ਜੀ ਨੂੰ ਲਿਖਾਰੀ ਲਾ ਕਰਕੇ ਆਦਿ ਸਤਿਗੁਰਾਂ ਦੀ ਬਾਣੀ ਵੀ ਲਿਖਵਾਈ, ਆਪਣੀ ਬਾਣੀ ਵੀ ਉਚਾਰਨ ਕਰਕੇ ਲਿਖਵਾਈ, ਤੇ ਜਿਹੜੇ ਭਗਤ ਸੀ, ਮਹਾਂਪੁਰਸ਼ ਸੀ, ਉਹਨਾਂ ਦੀ ਬਾਣੀ ਭਾਵੇਂ ਉਹ ਕਿਸੇ ਵੀ ਜਾਤ ਵਿੱਚੋਂ ਸੀ, ਮਹਾਰਾਜ ਨੇ ਉਹਨਾਂ ਦੀ ਜਾਤ ਨਹੀਂ ਵੇਖੀ, ਉਹਨਾਂ ਦੇ ਅੰਦਰ ਪਰਮੇਸ਼ਰ ਨੂੰ ਵੇਖਿਆ। ਉਹ ਵੀ ਭਗਤ ਜਿਨ੍ਹਾਂ ਨੂੰ ਮੰਦਰਾਂ ਵਿੱਚੋਂ ਧੱਕੇ ਪੈਂਦੇ ਸੀ ਤੇ ਰੱਬ ਦਾ ਨਾਂ ਨਹੀਂ ਉਹ ਲੈ ਸਕਦੇ ਸੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਤੇ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਆਪਣੇ ਬਰਾਬਰ ਬਿਠਾ ਲਿਆ। ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਕਬੀਰ ਸਾਹਿਬ ਜੀ, ਭਗਤ ਸਧਨਾ ਜੀ, ਇਹਨਾਂ ਨੂੰ ਮਹਾਰਾਜ ਜੀ ਨੇ ਆਪਣੇ ਬਰਾਬਰ ਬਿਠਾਉਣਾ ਕੀਤਾ। ਬਾਣੀ ਦੇ ਵਿੱਚ ਸਤਿਕਾਰ ਦਿੱਤਾ ਮਹਾਰਾਜ ਜੀ ਨੇ। ਸਤਿਗੁਰਾਂ ਦਾ ਬੜਾ ਵਿਸ਼ਾਲ ਹਿਰਦਾ। ਫਿਰ ਸਤਿਗੁਰਾਂ ਨੇ ਹਰਿਮੰਦਰ ਸਾਹਿਬ ਬਣਾਇਆ, ਸ੍ਰੀ ਦਰਬਾਰ ਸਾਹਿਬ। ਉਹਦੇ ਚਾਰ ਦਰਵਾਜ਼ੇ ਰੱਖੇ ਵੀ ਕਿਸੇ ਵੀ ਕੋਨੇ ਤੋਂ ਕੋਈ ਵੀ ਆ ਕੇ ਦਰਸ਼ਨ ਦੀਦਾਰ ਕਰ ਸਕਦਾ ਹੈ, ਕੋਈ ਵੀ ਆ ਕੇ ਮਹਾਰਾਜ ਜੀ ਦੀ ਬਾਣੀ ਪੜ੍ਹ ਸਕਦਾ, ਇੱਥੇ ਨਤਮਸਤਕ ਹੋ ਸਕਦਾ, ਨਮਸਕਾਰ ਕਰ ਸਕਦਾ। ਕਿਸੇ ਦਾ ਰੂਪ, ਕਿਸੇ ਦਾ ਰੰਗ, ਜਾਤ ਪਾਤ, ਕਿ ਕਿਹੜੀ ਦਿਸ਼ਾ ਤੋਂ ਇਹ ਆਇਆ ਹੈ, ਕਿੱਥੋਂ ਆਇਆ ਹੈ, ਕਿਹੜੀ ਬੋਲੀ ਬੋਲਦਾ ਹੈ, ਇਸ ਕਰਕੇ ਉਹਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਇਹ ਗੁਰਮੁਖਾਂ ਦੀ ਅਵਸਥਾ ਮਹਾਰਾਜ ਜੀ ਨੇ ਬਣਾ ਦਿੱਤੀ ਕਿ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ, ਪੰਜਾਂ ਤੱਤਾਂ ਦੀ ਧਾਰਨਾ ਤੋਂ ਵੀ ਉੱਪਰ ਉੱਠ ਕਰਕੇ ਜੀਵਨ ਜਿਹੜਾ ਹੈ ਨਾ ਉਹ ਬਤੀਤ ਕਰਦੇ ਆਪਣਾ। ਕਾਮ ਕ੍ਰੋਧ ਵਿਰੋਧ ਲੰਘ, ਲੋਭ ਮੋਹ ਅਹੰਕਾਰ ਵਿਹਾਣਾ। ਕਾਮ ਕ੍ਰੋਧ ਤੇ ਵੈਰ ਵਿਰੋਧ ਤੋਂ ਉੱਪਰ ਉੱਠ ਜਾਂਦੇ ਆ ਉਹ, ਕਿਉਂਕਿ ਦੇਖਿਓ ਇਹ ਜਿਹੜੇ ਵਿਸ਼ੇ ਵਿਕਾਰ ਨੇ, ਇਹਨਾਂ ਨੂੰ ਪੰਜ ਸੂਰਮੇ ਵੀ ਕਿਹਾ ਮਹਾਰਾਜ ਜੀ ਨੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਬਲੀ ਕਿਹਾ ਮਹਾਰਾਜ ਜੀ ਨੇ ਵੀ ਬੜੇ ਬਲੀ ਆ, ਯੋਧੇ ਆ, ਇਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਕਾਮ ਕ੍ਰੋਧ ਕਾਇਆ ਕੋ ਗਾਲੈ। ਮਹਾਰਾਜ ਕਹਿੰਦੇ ਕਾਮ ਤੇ ਕ੍ਰੋਧ ਕਾਇਆ ਸਰੀਰ ਨੂੰ ਗਾਲ ਦਿੰਦੇ, ਕਿਵੇਂ? ਜਿਉ ਕੰਚਨ ਸੁਹਾਗਾ ਢਾਲੈ। ਕਹਿੰਦੇ ਜਿਵੇਂ ਸੋਨੇ ਨੂੰ ਅੱਗ ਢਾਲ ਦਿੰਦੀ ਹੈ, ਉਵੇਂ ਸਰੀਰ ਨੂੰ ਕਾਮ ਕ੍ਰੋਧ ਗਾਲ ਦਿੰਦੇ ਆ। ਪਰ ਜਿਹੜਾ ਗੁਰਮੁਖ ਬਣ ਜਾਂਦਾ, ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ, ਅਰਦਾਸਾਂ ਬੇਨਤੀਆਂ ਕਰਕੇ ਉਹ ਇਹਨਾਂ ਵਿਕਾਰਾਂ ਤੋਂ ਛੁੱਟ ਜਾਂਦਾ, ਜਦੋਂ ਗੁਰੂ ਮਹਾਰਾਜ ਜੀ ਕਿਰਪਾ ਕਰਦੇ। ਤਾਂ ਹੀ ਮਹਾਰਾਜ ਜੀ ਕਹਿੰਦੇ ਤੂੰ ਅਰਦਾਸ ਕਰਿਆ ਕਰ ਮਹਾਰਾਜ ਦੇ ਚਰਨਾਂ ਵਿੱਚ ਕਿ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਮਹਾਰਾਜ ਜੀ ਸਾਡੇ ਤੇ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰਮੁਖ ਹੈ ਨਾ, ਉਹ ਇਹਨਾਂ ਤੋਂ ਲੰਘ ਕਰਕੇ ਲੋਭ ਮੋਹ ਤੇ ਹੰਕਾਰ ਨੂੰ ਵੀ ਦੂਰ ਕਰ ਲੈਂਦਾ, ਕਿਉਂਕਿ ਪੰਜੇ ਜਿੱਥੇ ਆ ਜਾਂਦੇ ਨੇ, ਇਹ ਫਿਰ ਪੰਜੇ ਜਿਹੜਾ ਆਪਣੇ ਤਰੀਕੇ ਦੇ ਨਾਲ ਮਨੁੱਖ ਨੂੰ ਚਲਾਉਣਾ ਸ਼ੁਰੂ ਕਰ ਦਿੰਦੇ। ਜਿਵੇਂ ਵਿਦਵਾਨ ਸੱਜਣ ਕਹਿੰਦੇ ਸਭ ਤੋਂ ਪਹਿਲਾਂ ਹੰਕਾਰ ਆਉਂਦਾ ਬੰਦੇ ਦੇ ਵਿੱਚ, ਜਦੋਂ ਹੰਕਾਰ ਆਉਂਦਾ ਤੇ ਦੂਜੇ ਵਿਸ਼ੇ ਵਿਕਾਰ ਮੁੜ ਕੇ ਆ ਹੀ ਜਾਂਦੇ। ਜਿਵੇਂ ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ ਨਾ ਕਿ ਭਾਈ ਜੋਗਾ ਸਿੰਘ ਜੀ ਜਿਹੜੇ ਮਹਾਰਾਜ ਜੀ ਦੇ ਦਰ ਤੇ ਰਹਿ ਕਰਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੜੀ ਸੇਵਾ ਕਰਦੇ, ਜਿਹਨੂੰ ਮਹਾਰਾਜ ਜੀ ਨੇ ਬਚਨ ਕੀਤਾ, ਭਾਈ ਜੋਗਾ ਸਿੰਘ ਜੀ ਜਦੋਂ ਬਰਤਨ ਮਾਂਜਦੇ ਪਏ ਸੀ, ਛੋਟੀ ਉਮਰ ਹੈ ਇਹਨਾਂ ਦੀ, ਪੁੱਛਦੇ ਨੇ ਕਿ ਤੇਰਾ ਨਾਂ ਕੀ? ਕਹਿਣ ਲੱਗਾ ਜੀ ਜੋਗਾ ਸਿੰਘ। ਮਹਾਰਾਜ ਜੀ ਕਹਿੰਦੇ ਕਿਹਦੇ ਜੋਗਾ? ਤਾਂ ਭਾਈ ਜੋਗਾ ਸਿੰਘ ਜੀ ਕਹਿਣ ਲੱਗੇ ਮਹਾਰਾਜ ਜੀ ਤੁਹਾਡੇ ਜੋਗਾ। ਤੇ ਮਹਾਰਾਜ ਜੀ ਨੇ ਅੱਗੋਂ ਬਚਨ ਕੀਤੇ, ਜੋਗਿਆ ਜੇ ਤੂੰ ਸਾਡੇ ਜੋਗਾ ਤੇ ਗੁਰੂ ਤੇਰੇ ਜੋਗਾ। ਜੇ ਤੂੰ ਸਾਡੇ ਜੋਗਾ ਨਾ, ਤੇਰਾ ਭਾਵਨਾ ਕਿ ਮੈਂ ਗੁਰੂ ਜੋਗਾ, ਤੇ ਗੁਰੂ ਵੀ ਤੇਰੇ ਜੋਗਾ ਹੀ ਹੈ, ਵੀ ਗੁਰੂ ਤੇਰੀ ਹਰ ਥਾਂ ਦੇ ਉੱਤੇ ਰੱਖਿਆ ਕਰੇਗਾ।
ਹੁਣ ਮਹਾਰਾਜ ਦੇ ਦਰ ਤੇ ਰਿਹਾ। ਫਿਰ ਜਦੋਂ ਇਹ ਵਿਆਹ ਕਰਾਉਣ ਵਾਸਤੇ ਆਪਣੇ ਨਗਰ ਜਾਂਦਾ ਤੇ ਮਹਾਰਾਜ ਜੀ ਨੇ ਵੇਖਿਆ ਵੀ ਪ੍ਰੀਖਿਆ ਤਾਂ ਲਈਏ, ਵੇਖੀਏ ਤਾਂ ਸਹੀ ਵਾਕਈ ਸਾਡੇ ਜੋਗਾ ਇਹ। ਸਤਿਗੁਰਾਂ ਨੇ ਮਗਰ ਹੀ ਇੱਕ ਸਿੱਖ ਨੂੰ ਭੇਜ ਦਿੱਤਾ ਵੀ ਜਦੋਂ ਉਹਦੀਆਂ ਦੋ, ਕਈਆਂ ਨੇ ਦੋ ਲਾਵਾਂ ਦਾ ਜ਼ਿਕਰ ਕੀਤਾ, ਕਿਸੇ ਨੇ ਤਿੰਨ ਲਾਵਾਂ ਦਾ ਜ਼ਿਕਰ ਕੀਤਾ, ਵੀ ਜਦੋਂ ਇਹਦੀਆਂ ਦੋ ਜਾਂ ਤਿੰਨ ਲਾਵਾਂ ਹੋ ਜਾਣ ਉਦੋਂ ਚਿੱਠੀ ਦੇ ਦੇਣੀ ਇਹਨੂੰ ਵੀ ਜੋਗਿਆ ਪੜ੍ਹਦੇ ਸਾਰ ਹੀ ਗੁਰੂ ਮਹਾਰਾਜ ਜੀ ਨੇ ਤੈਨੂੰ ਯਾਦ ਕੀਤਾ, ਜੋ ਵੀ ਕੁਝ ਕਰਦਾ ਪਿਆ ਉਹਨੂੰ ਛੱਡ ਕੇ ਗੁਰੂ ਵੱਲ ਤੁਰ ਪੈ। ਹੁਣ ਭਾਈ ਜੋਗੇ ਦੀਆਂ ਕਹਿੰਦੇ ਜਦੋਂ ਲਾਵਾਂ ਹੋਈਆਂ ਨਾ ਤੇ ਚਿੱਠੀ ਦੇ ਦਿੱਤੀ ਗੁਰਮੁਖ ਨੇ। ਚਿੱਠੀ ਪੜ੍ਹੀ, ਉਹਦੇ 'ਚ ਲਿਖਿਆ ਸੀ ਕਿ ਜੋ ਵੀ ਕਰਦਾ ਪਿਆ ਉਹਨੂੰ ਛੱਡ ਕੇ ਗੁਰੂ ਵੱਲ ਤੁਰ ਪੈ।
ਤੇ ਉੱਥੇ ਹੀ ਛੱਡ ਦਿੱਤੀਆਂ ਲਾਵਾਂ ਵਿੱਚ ਹੀ।
ਪਰਿਵਾਰ ਨੇ ਬੜਾ ਸਮਝਾਇਆ ਵੀ ਇੱਕ ਲਾਂਵ ਰਹਿ ਗਈ ਹੈ, ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ, 5-7 ਮਿੰਟ ਲੱਗਣੇ ਨੇ, ਫਿਰ ਕੀ ਹੋ ਗਿਆ ਜੇ ਗੁਰੂ ਮਹਾਰਾਜ ਦੀ ਚਿੱਠੀ ਆ ਗਈ। ਕਹਿੰਦਾ ਨਹੀਂ, ਗੁਰੂ ਦਾ ਬਚਨ ਮੰਨਣਾ, ਵੀ ਕਿਹਾ ਸੀ ਗੁਰੂ ਜੋਗਾ ਮੈਂ। ਤੁਰ ਪਿਆ ਉੱਥੋਂ। ਪਰ ਜਦੋਂ ਤੁਰਿਆ ਤੇ ਨਾਲ ਹੀ ਹੰਕਾਰ ਵੀ ਆ ਗਿਆ ਵੀ ਗੁਰੂ ਵਰਗਾ ਵੀ ਕੋਈ ਹੋਵੇਗਾ। ਭਾਵ ਕਿ ਜੇ ਗੁਰੂ ਨੇ ਬਚਨ ਕੀਤਾ ਵੀ ਗੁਰੂ ਕਹਿੰਦੇ ਮੈਂ ਤੇਰੇ ਜੋਗਾ ਤੇ ਮੈਂ ਮੇਰੇ ਵਰਗਾ ਵੀ ਕੋਈ ਹੋਵੇਗਾ ਜਿਹੜਾ ਵਿੱਚ ਹੀ ਲਾਵਾਂ ਛੱਡ ਕੇ ਆ ਜਾਵੇਗਾ। ਹੰਕਾਰ ਆ ਗਿਆ। ਤੇ ਜਦੋਂ ਹੰਕਾਰ ਆਇਆ ਤੇ ਹੰਕਾਰ ਨੇ ਕਿੱਥੇ ਲਿਜਾ ਕੇ ਖੜਾ ਕੀਤਾ? ਦੇਖੋ, ਆਪਣੀ ਘਰ ਵਾਲੀ ਨੂੰ ਛੱਡ ਕੇ ਆ ਗਿਆ, ਲਾਮ ਵਿੱਚੇ ਛੱਡ ਕੇ ਆ ਗਿਆ। ਤੇ ਜਦੋਂ ਹੁਸ਼ਿਆਰਪੁਰ ਆਉਂਦਾ ਤੇ ਉੱਥੇ ਵੇਸਵਾ ਦੇ ਦੁਆਰੇ ਤੇ ਜਾ ਕੇ ਖੜ ਜਾਂਦਾ, ਕਾਮ ਵੀ ਆ ਗਿਆ। ਜਿੱਥੇ ਹੰਕਾਰ ਆ ਗਿਆ ਉੱਥੇ ਕਾਮ ਵੀ ਆ ਗਿਆ। ਇਹ ਪੰਜੇ ਹੀ ਇੱਕ ਵਾਰੀ-ਵਾਰੀ ਆਉਣੇ ਸ਼ੁਰੂ ਹੋ ਜਾਂਦੇ ਫਿਰ ਉੱਥੇ। ਤੇ ਮਹਾਰਾਜ ਜੀ ਨੇ ਦੇਖੋ ਫਿਰ ਆਪਣਾ ਬਚਨ ਪੁਗਾਇਆ, ਸਤਿਗੁਰਾਂ ਨੇ ਉਹਦੀ ਰੱਖਿਆ ਵੀ ਕੀਤੀ। ਉੱਥੇ ਪਹਿਰੇਦਾਰ ਬਣ ਕੇ ਜਦੋਂ ਅੰਮ੍ਰਿਤ ਵੇਲੇ ਗਿਆ ਨਾ ਉੱਥੇ ਵੇਸਵਾ ਦੇ ਦੁਆਰੇ ਤੇ ਜਾ ਕੇ ਪੁੱਛਦਾ ਕਿ ਭਾਈ ਹਜੇ ਕਿੰਨਾ ਸਮਾਂ ਲੱਗੇਗਾ? ਤਾਂ ਉਹ ਪਹਿਰੇਦਾਰ ਕਹਿੰਦਾ ਲੱਗਦਾ ਤਾਂ ਸੂਰਤ ਤੋਂ ਗੁਰਸਿੱਖਾਂ ਤੋਂ, ਤੇ ਤੁਰਿਆ ਵੇਸਵਾ ਦੇ ਦੁਆਰੇ ਤੇ ਫਿਰਦਾ, ਇਹ ਤਾਂ ਅੰਮ੍ਰਿਤ ਵੇਲਾ ਭਜਨ ਬੰਦਗੀ ਦਾ ਹੁੰਦਾ ਗੁਰਮੁਖਾਂ ਦਾ। ਵੀ ਤੁਰਿਆ ਤੂੰ ਇੱਥੇ ਵੇਸਵਾ ਦੇ ਦੁਆਰੇ ਤੇ ਫਿਰਦਾ। ਉਹਨੂੰ ਐ ਪ੍ਰਤੀਤ ਹੋਇਆ ਵੀ ਜਿਵੇਂ ਗੁਰੂ ਮਹਾਰਾਜ ਜੀ ਮੈਨੂੰ ਰੋਕ ਲਏ। ਉੱਥੋਂ ਫਿਰ ਪਹੁੰਚੇ ਆਨੰਦਪੁਰ ਸਾਹਿਬ ਤੇ ਅੱਗੇ ਦਰਬਾਰ ਲੱਗਾ ਤੇ ਦਰਬਾਰ ਦੇ ਵਿੱਚ ਮਹਾਰਾਜ ਜੀ ਬੈਠੇ ਤੇ ਝਬਕੀਆਂ ਲੈ ਰਹੇ ਸਤਿਗੁਰੂ ਜੀ, ਅੱਖਾਂ ਲਾਲ ਨੇ ਸਤਿਗੁਰਾਂ ਦੀਆਂ ਤੇ ਝਬਕੀਆਂ ਜਿਹੀਆਂ ਲੈ ਰਹੇ। ਤੇ ਭਾਈ ਜੋਗਾ ਸਿੰਘ ਪੁੱਛਦਾ ਕੀ ਗੱਲ ਮਹਾਰਾਜ, ਸੁੱਤੇ ਨਹੀਂ ਰਾਤ? ਮਹਾਰਾਜ ਕਹਿਣ ਲੱਗੇ ਜੋਗਿਆ ਤੇਰੇ ਵਰਗੇ ਸਿੰਘ ਜਿਹੜੇ ਨੇ ਉਹ ਮੈਨੂੰ ਸੌਣ ਨਹੀਂ ਦਿੰਦੇ। ਮਨ ਵਿੱਚ ਹੰਕਾਰ ਸੀ ਕਿ ਮੇਰੇ ਵਰਗਾ ਵੀ ਕੋਈ ਸਿੰਘ ਹੋਵੇਗਾ। ਤੇ ਮਹਾਰਾਜ ਕਹਿਣ ਲੱਗੇ ਜੋਗਿਆ ਵਾਕਈ ਤੇਰੇ ਵਰਗਾ ਕੋਈ ਸਿੰਘ ਨਹੀਂ ਹੈਗਾ। ਬੜਾ ਫੁੱਲਿਆ ਕਿ ਮਹਾਰਾਜ ਜੀ ਤਾਂ ਮੈਨੂੰ ਕਹੀ ਜਾਂਦੇ ਆ। ਪਰ ਮਹਾਰਾਜ ਕਹਿੰਦੇ ਜੋਗਿਆ ਵਾਕਈ ਤੇਰੇ ਵਰਗਾ ਕੋਈ ਸਿੰਘ ਨਹੀਂ ਹੈਗਾ ਜਿਹੜਾ ਆਪਣੇ ਗੁਰੂ ਨੂੰ ਵੇਸਵਾ ਦੇ ਦੁਆਰੇ ਤੇ ਖੜਾ ਕਰ ਦੇਵੇ, ਵੀ ਤੂੰ ਵੇਸਵਾ ਦੇ ਦੁਆਰੇ ਤੇ ਮੈਨੂੰ ਖੜਾ ਕਰ ਦਿੱਤਾ।
ਪਹਿਰੇਦਾਰੀ ਕਰਨੀ ਪਈ, ਪਹਿਰੇਦਾਰ ਹੋ ਕੇ ਤੈਨੂੰ ਬਚਾਉਣਾ ਪਿਆ ਜਾ ਕਰਕੇ ਮੈਨੂੰ। ਫਿਰ ਮਹਾਰਾਜ ਤੋਂ ਮਾਫੀ ਮੰਗਦਾ। ਦੇਖੋ ਕਹਿਣ ਦਾ ਭਾਵ ਕੀ ਹੈ ਕਿ ਜਿੱਥੇ ਇੱਕ ਆ ਜਾਂਦਾ ਨਾ ਕਾਮ ਹੰਕਾਰ ਆ ਜਾਂਦਾ, ਉੱਥੇ ਦੂਜੇ ਵੀ ਪਹੁੰਚ ਜਾਂਦੇ, ਦੂਜੇ ਵੀ ਮਦਦ ਕਰਦੇ ਆ ਕੇ, ਕਿਉਂਕਿ ਪੰਜੇ ਹੀ ਬਲੀ ਨੇ ਨਾ, ਪੰਜੇ ਭਰਾ ਹੀ ਕਹਿ ਲਈਏ, ਪੰਜੇ ਨੇ ਇੱਕ ਦੂਜੇ ਨਾਲ ਜੁੜੇ ਹੋਏ, ਤੇ ਫਿਰ ਇੱਕ ਦੂਜੇ ਦੀ ਆ ਕੇ ਮਦਦ ਕਰਦੇ। ਪਰ ਜਿਹੜਾ ਗੁਰਸਿੱਖ ਹੈ ਨਾ, ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵੀ ਦੂਰ ਕਰ ਦਿੰਦਾ, ਆਪਣੇ ਹਿਰਦੇ ਵਿੱਚੋਂ ਵੈਰ ਵਿਰੋਧ ਨੂੰ ਵੀ ਦੂਰ ਕਰ ਦਿੰਦਾ। ਕਿਸੇ ਨਾਲ ਵੈਰ ਨਹੀਂ ਰੱਖਦਾ, ਕਿਸੇ ਦਾ ਵਿਰੋਧ ਨਹੀਂ ਕਰਦਾ ਗੁਰਮੁਖ ਕਦੇ ਵੀ। ਹਿਰਦੇ ਵਿੱਚੋਂ ਉਹ ਈਰਖਾ ਸਾੜੇ ਦਵੈਸ਼ ਨੂੰ ਖਤਮ ਕਰ ਦਿੰਦਾ ਹੈ। ਸਤ ਸੰਤੋਖ ਦਇਆ ਧਰਮ ਅਰਥ ਸੋ ਗ੍ਰੰਥ ਪੰਚ ਪਰਵਾਣਾ। ਫਿਰ ਉਹ ਕੀ ਧਾਰਨ ਕਰਦਾ? ਇਹ ਪੰਜ ਗੁਣਾਂ ਨੂੰ ਧਾਰਨ ਕਰਦਾ, ਸਤ, ਸੰਤੋਖ, ਦਇਆ, ਧਰਮ ਤੇ ਅਰਥ। ਇਹਨਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਕੇ ਪੰਚ ਪ੍ਰਵਾਨ, ਇਹ ਜਿਹੜੇ ਪੰਜ ਪ੍ਰਮਾਣਿਕ ਗੁਣ ਨੇ ਨਾ, ਇਹਨਾਂ ਨੂੰ ਧਾਰਨ ਕਰ ਲੈਂਦਾ ਆਪਣੇ ਜੀਵਨ ਵਿੱਚ। ਉਹ ਸੱਤ ਸੱਚ ਦੇ ਨਾਲ ਜੁੜਦਾ, ਸੰਤੋਖ ਸੰਤੋਖ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਕੇ ਰੱਖਦਾ, ਦਇਆ ਨੂੰ ਧਾਰਨ ਕਰਦਾ, ਧਰਮ ਨੂੰ ਧਾਰਨ ਕਰਦਾ, ਧੀਰਜ ਨੂੰ ਧਾਰਨ ਕਰਦਾ। ਇਹ ਪੰਜਾਂ ਗੁਣਾਂ ਨੂੰ ਧਾਰਨ ਕਰਕੇ ਪ੍ਰਮਾਣੀਕ ਹੋ ਜਾਂਦਾ, ਪੂਜਨ ਯੋਗ ਬਣ ਜਾਂਦਾ। ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਦੂਰ ਕਰਕੇ ਗੁਣਾਂ ਨੂੰ ਆਪਣੇ ਅੰਦਰ ਧਾਰਨ ਕਰ ਲੈਂਦਾ ਹੈ। ਖੇਚਰ ਭੂਚਰ ਚਾਚਰੀ ਉਨਮਨ ਲੰਘ ਅਗੋਚਰ ਬਾਣਾ। ਫਿਰ ਇੱਥੇ ਜੋਗੀਆਂ ਦੇ ਪੰਜ ਮੁੰਦਰਾਂ ਨੇ ਨਾ, ਜਿਹੜੀਆਂ ਮੁਦਰਾ ਨੇ, ਉਹਨਾਂ ਦਾ ਜ਼ਿਕਰ ਕੀਤਾ ਹੋਇਆ। ਖੇਚਰ ਸਵਾਸਾਂ ਨੂੰ ਕਹਿੰਦੇ ਆ ਚੜਾਉਣਾ, ਤੇ ਭੂਚਰ ਜਿਹੜਾ ਸਵਾਸਾਂ ਨੂੰ ਰੋਕਣਾ, ਚਾਚਰੀ ਜਿਹੜਾ ਸਵਾਸਾਂ ਦਾ ਉਤਾਰਾ ਕਰਨਾ। ਇਹਨੂੰ ਬਾਣੀ ਦੇ ਵਿੱਚ ਕੁੰਭਕ ਰੇਚਕ ਵੀ ਕਿਹਾ ਜਾਂਦਾ, ਪੂਰਕ, ਕੁੰਭਕ ਤੇ ਰੇਚਕ। ਤੇ ਇਹ ਉਹਦੇ ਤੋਂ ਉੱਪਰ ਜਿਹੜਾ ਹੈ ਉਨਮਨ ਅਵਸਥਾ ਹੁੰਦੀ ਇੱਕ, ਉਨਮਨ ਅਵਸਥਾ ਨੂੰ ਤੁਰੀਆ ਪਦ ਵੀ ਕਹਿ ਦਿੱਤਾ ਜਾਂਦਾ, ਜਿੱਥੇ ਮਨ ਨਹੀਂ ਰਹਿੰਦਾ। ਫਿਰ ਅਗੋਚਰ ਬਾਣਾ ਅੱਗੇ ਇੰਦਰੀਆਂ ਤੋਂ ਪਰੇ, ਅਗੋਚਰ ਹੁੰਦਾ ਇੰਦਰੀਆਂ ਤੋਂ ਪਰੇ। ਅਗਮ ਅਗੋਚਰ ਗੁਰਬਾਣੀ ਵਿੱਚ ਸ਼ਬਦ ਆਇਆ, ਮਨ ਦੀ ਗਮਤਾ ਤੋਂ ਪਰੇ, ਇੰਦਰੀਆਂ ਤੋਂ ਪਰੇ ਹੈ ਜੋ ਵਾਹਿਗੁਰੂ ਪਰਮਾਤਮਾ ਅਗਮ ਅਗੋਚਰ ਹੈ ਨਾ, ਉਹਦੇ ਨਾਲ ਉਹਦੇ ਵਿੱਚ ਅਸਥਿਤੀ ਬ੍ਰਹਮ ਦੇ ਵਿੱਚ ਟਿਕ ਜਾਂਦਾ ਫਿਰ ਜੀਵ ਵੀ ਉਹਦੇ ਤੋਂ ਵੀ ਉੱਪਰ ਉੱਠ ਜਾਂਦਾ, ਕਿਉਂਕਿ ਜਿਹੜਾ ਵਾਹਿਗੁਰੂ ਹੈ ਨਾ, ਉਹ ਮਨ ਦਾ ਵਿਸ਼ਾ ਨਹੀਂ ਹੈ, ਇੰਦਰੀਆਂ ਦੇ ਵਿਸ਼ੇ ਨਹੀਂ ਕਿ ਇੰਦਰੀਆਂ ਕਰਕੇ, ਅੱਖਾਂ ਕਰਕੇ ਅਸੀਂ ਵਾਹਿਗੁਰੂ ਨੂੰ ਦੇਖ ਸਕੀਏ, ਮਨ ਕਰਕੇ ਅਸੀਂ ਵਾਹਿਗੁਰੂ ਦੀ ਗਮਤਾ ਹਾਸਲ ਕਰ ਸਕੀਏ, ਨਹੀਂ ਕਰ ਸਕਦੇ। ਹਾਂ, ਵਾਹਿਗੁਰੂ ਚਾਹਵੇ ਸਭ ਕੁਝ ਕਰ ਸਕਦਾ। ਬਾਣੀ ਵਿੱਚ ਜ਼ਿਕਰ ਕੀਤਾ ਨਾ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਵੀ ਪ੍ਰਭੂ ਨੂੰ ਭਾਵੇ ਤਾਂ ਸਭ ਕੁਝ ਹੋ ਸਕਦਾ ਹੈ, ਪਰ ਜੇ ਅਸੀਂ ਆਪਣੀ ਅਵਸਥਾ ਕਰਕੇ ਕਹੀਏ ਕਿ ਅਸੀਂ ਮਨ ਕਰਕੇ ਵਾਹਿਗੁਰੂ ਤੱਕ ਪਹੁੰਚ ਜਾਈਏ, ਤੇ ਜਾਂ ਅਸੀਂ ਜਿਹੜਾ ਹੈ ਵੀ ਇੰਦਰੀਆਂ ਕਰਕੇ ਵਾਹਿਗੁਰੂ ਦੀ ਜਿਹੜੀ ਹੈ ਥਾਹ ਕੋਈ ਪਾ ਲਈਏ ਤੇ ਅਸੀਂ ਮਨ ਕਰਕੇ ਜਾਂ ਇੰਦਰੀਆਂ ਕਰਕੇ ਵਾਹਿਗੁਰੂ ਤੱਕ ਨਹੀਂ ਪਹੁੰਚ ਸਕਦੇ। ਹਾਂ, ਵਾਹਿਗੁਰੂ ਕਿਰਪਾ ਕਰ ਦੇਵੇ ਤਾਂ ਵਾਹਿਗੁਰੂ ਕਿਰਪਾ ਕਰਕੇ ਜਿਹੜੀ ਗੱਲ ਨਹੀਂ ਵੀ ਹੋ ਸਕਦੀ ਨਾ, ਉਹ ਵੀ ਵਾਹਿਗੁਰੂ ਕਰ ਦਿੰਦਾ ਹੈ। ਤੇ ਇਸ ਕਰਕੇ ਗੁਰਮੁਖ ਜਿਹੜਾ ਹੈ ਉਹ ਜੋਗ ਦੀਆਂ ਜਿਹੜੀਆਂ ਮੁਦਰਾ ਨੇ ਉਹਨਾਂ ਤੋਂ ਵੀ ਉੱਪਰ ਉੱਠ ਜਾਂਦਾ। ਉਹਨੂੰ ਸਵਾਸ ਚੜ੍ਹਾਉਣ ਦੀ, ਉਤਾਰਨ ਦੀ, ਰੋਕਣ ਦੀ ਜਾਂ ਮਨ ਨੂੰ ਟਿਕਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਵਾਹਿਗੁਰੂ ਪਰਮਾਤਮਾ ਦੇ ਵਿੱਚ ਇੱਕ ਰਸ ਹੋ ਕਰਕੇ ਜੁੜਿਆ ਰਹਿੰਦਾ। ਪੰਚਾਇਨ ਪਰਮੇਸ਼ਰੋ ਪੰਥ, ਪੰਚ ਸ਼ਬਦ ਘਨ ਘੋਰ ਨਿਸ਼ਾਨਾ। ਪੰਚ ਆਇਨ, ਪੰਚ ਜਿਹੜੇ ਸੰਤ ਜਨ ਨੇ ਆਇਨ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਪਰਮੇਸ਼ਰ ਦਾ ਵਾਸਾ ਹੋ ਗਿਆ, ਜਿਨ੍ਹਾਂ ਨੇ ਆਪਣੇ ਅੰਦਰ ਵਾਹਿਗੁਰੂ ਨੂੰ ਪ੍ਰਗਟ ਕਰ ਲਿਆ ਨਾ, ਉਹ ਸੰਤ ਮਹਾਂਪੁਰਸ਼ ਜਿਹੜੇ ਨੇ ਨਾ, ਉਹਨਾਂ ਦੇ ਅੰਦਰ ਹਮੇਸ਼ਾ ਹੀ ਵਾਹਿਗੁਰੂ ਪਰਮਾਤਮਾ ਦੀ ਜਿਹੜੀ ਪਰਾ ਬਾਣੀ ਹੈ, ਪਰਤ ਉਹ ਬਾਣੀ ਦਾ ਜਾਪ ਜਿਹੜਾ ਉਸ ਅਵਸਥਾ ਦੇ ਵਿੱਚ ਪਰਾ ਪਸੰਤੀ ਮੱਧਮਾ ਤੇ ਬੈਖਰੀ ਤੋਂ ਵੀ ਅੱਗੇ ਲੰਘ ਕੇ ਜਿਹੜੀ ਸ਼ਬਦ ਬ੍ਰਹਮ ਦੀ ਘਨਘੋਰ ਆਵਾਜ਼ ਹੈ ਨਾ, ਉਹ ਸੁਣਦੀ ਰਹਿੰਦੀ। ਜਿਵੇਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਨਾ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਮੀਆਂ ਮਿੱਠੇ ਨੂੰ ਪੁੱਛਦੇ, ਮੀਆਂ ਮਿੱਠਾ ਸੀ ਜਿਹੜਾ, ਉਹਨੂੰ ਪੁੱਛਦੇ ਤੈਨੂੰ ਨਾਮ ਬਾਰੇ ਕੁਝ ਪਤਾ? ਉਹ ਕਹਿੰਦਾ ਮਹਾਰਾਜ ਮੈਨੂੰ ਕੀ ਪਤਾ ਨਾਮ ਬਾਰੇ, ਤੁਸੀਂ ਦੱਸੋ ਨਾਮ ਕੀ ਚੀਜ਼। ਮਹਾਰਾਜ ਕਹਿੰਦੇ ਆ ਸਾਰੇ ਕਿਤੇ ਉਹਦਾ ਨਾਮ ਦਾ ਹੀ ਪਸਾਰਾ ਹੈ। ਸਤਿਗੁਰਾਂ ਨੇ ਉਹਦਾ ਹੱਥ ਫੜ ਕੇ ਉਹਦੇ ਅੰਦਰ ਸ਼ਬਦ ਚਲਾ ਦਿੱਤਾ। ਵਾਹਿਗੁਰੂ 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 ਦਾ ਜਾਪ ਉਹਦੇ ਅੰਦਰ ਚੱਲ ਪਿਆ, ਉਹਨੂੰ ਸਾਰੇ ਕਿਤੇ ਹੀ ਵਾਹਿਗੁਰੂ ਵਾਹਿਗੁਰੂ ਸੁਣਨ ਲੱਗ ਪੈਂਦਾ। ਇਸ ਤਰ੍ਹਾਂ ਜਿਹੜਾ ਵੀ ਕੁਝ ਹੈ ਨਾ, ਜੇ ਸ਼ਬਦ ਪੰਜ ਸ਼ਬਦਾਂ ਦੀ ਗੱਲ ਬਾਣੀ ਵਿੱਚ ਹੀ ਆਉਂਦਾ, ਕਰ ਕਰ ਤਾਲ ਪਖਾਵਜ ਨੈਣੋ, ਮਾਥੈ ਵਜੈ ਰਬਾਬਾ, ਕਰਨਹੁ ਮੱਧ ਬਾਂਸੁਰੀ ਬਾਜੈ। ਵੀ ਉਹਨਾਂ ਨੂੰ ਆਪਣੇ ਕੰਨਾਂ ਵਿੱਚ ਬਾਂਸੁਰੀ ਦੀਆਂ ਆਵਾਜ਼ਾਂ ਦੀ ਸੁਣਦੀਆਂ ਭਾਵ ਐਂ ਲੱਗਦਾ ਕਿ ਜਿਵੇਂ ਬੰਸਰੀਆਂ ਵੱਜਦੀਆਂ ਪਈਆਂ, ਸ਼ਬਦ ਸੁਣਨ ਲੱਗ ਪੈਂਦੇ ਉਹਨਾਂ ਨੂੰ। ਮੱਥੇ ਦੇ ਵਿੱਚ ਰਬਾਬ ਵੱਜਦੀ ਸੁਣਦੀ, ਨਗਾਰੇ ਵੱਜਦੇ ਸੁਣਦੇ ਨੇ ਉਹਨਾਂ ਨੂੰ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਉਹ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਆ। ਤੇ ਬ੍ਰਹਮ ਦਾ ਸ਼ਬਦ ਜਿਹੜਾ ਹੈ ਸਾਰੇ ਕਿਤੇ ਜਿਹੜਾ ਸ਼ਬਦ ਵਿਆਪਕ ਹੈ ਨਾ, ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਉਹਨਾਂ ਨੂੰ ਸਾਰੇ ਕਿਤੇ ਉਹ ਬ੍ਰਹਮ ਜਿਹੜਾ ਹੈ ਸੁਣਨ ਲੱਗ ਪੈਂਦਾ। ਗੁਰਮੁਖ ਪੰਚ ਭੂਆਤਮਾ ਸਾਧ ਸੰਗਤ ਮਿਲ ਸਾਧ ਸੁਹਾਣਾ। ਗੁਰਮੁਖ ਜਿਹੜਾ ਹੈ ਨਾ ਉਹ ਪੰਚ ਭੂਆਤਮਾ, ਪੰਜ ਨੇ ਜਿਹੜੇ ਪੰਜ ਭੂਤ ਨੇ, ਤੱਤ ਨੇ ਕਹਿ ਦਈਏ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹਨਾਂ ਤੋਂ ਜਿਹੜੀ ਪੰਜਾਂ ਤੱਤਾਂ ਦੀ ਸਤੋ ਅੰਸ਼ ਹੈ, ਉਹਦੇ ਤੋਂ ਜਿਹੜਾ ਅੰਤਸ਼ਕਰਨ ਸਾਡਾ ਮਨ ਬਣਿਆ, ਆਤਮ, ਆਤਮ ਮਨ ਨੂੰ ਵੀ ਕਹਿੰਦੇ।
ਉਹ ਜਿਹੜਾ ਸਾਡਾ ਮਨ ਬਣਿਆ ਹੋਇਆ ਨਾ, ਉਸ ਮਨ ਨੂੰ ਵੀ ਜਿੱਤ ਲੈਂਦੇ ਆ। ਮਨ ਨੂੰ ਜਿੱਤ ਕਰਕੇ ਕੀ ਕਰਦੇ? ਸਾਧ ਸੰਗਤ ਮਿਲ ਸਾਧ ਸੁਹਾਣਾ। ਮਨ ਕਿਵੇਂ ਜਿੱਤਿਆ ਜਾਂਦਾ ਹੈ? ਸਾਧ ਸੰਗਤ ਵਿੱਚ ਆ ਕਰਕੇ। ਜੇ ਮਨ ਨੂੰ ਜਿੱਤਣਾ ਚਾਹੁੰਦਾ ਨਾ, ਤਾਂ ਮਹਾਰਾਜ ਜੀ ਨੇ ਦੇਖੋ ਸਾਨੂੰ ਬਹੁਤ ਵਧੀਆ ਤਰੀਕੇ ਜੁਗਤੀਆਂ ਦੱਸੀਆਂ ਕਿ ਜੇ ਤੂੰ ਮਨ ਨੂੰ ਜਿੱਤਣਾ ਨਾ, ਮਨ ਤਾਂ ਆਪਾਂ ਆਮ ਹੀ ਕਹਿੰਦੇ ਆ ਕਿ ਮਨ ਵਿਹਲਾ ਹੁੰਦਾ, ਸ਼ੈਤਾਨ ਦਾ ਘਰ ਹੁੰਦਾ। ਮਨ ਨੂੰ ਵਿਹਲਾ ਛੱਡ ਦਿਓ ਤੇ ਮਨ ਬੁਰਾਈਆਂ ਵੱਲ ਨੂੰ ਆਪੇ ਜਾਵੇਗਾ। ਜਿਵੇਂ ਮਹਾਂਪੁਰਸ਼ ਸਮਝਾਉਂਦੇ ਸੀ, ਕਹਿੰਦੇ ਪਾਣੀ ਨੂੰ ਤੁਸੀਂ ਡੋਲ੍ਹ ਦਿਓ ਨਾ, ਪਾਣੀ ਨੂੰ ਕਿਤੇ, ਪਾਣੀ ਨੇ ਨੀਵੇਂ ਪਾਸੇ ਆਪੇ ਚਲੇ ਜਾਣਾ ਨਿਵਾਨ ਨੂੰ। ਪਾਣੀ ਕਿਤੇ ਡੋਲ੍ਹ ਦਿਓ ਤੁਸੀਂ, ਪਾਣੀ ਨੇ ਆਪਣਾ ਰਸਤਾ ਆਪੇ ਚੁਣ ਲੈਣਾ, ਉਹ ਨਿਵਾਨ ਨੂੰ ਆਪਣੇ ਆਪ ਹੀ ਚਲਾ ਜਾਂਦਾ। ਪਰ ਜੇ ਪਾਣੀ ਨੂੰ ਉੱਪਰ ਚੜਾਉਣਾ ਹੋਵੇ, ਉੱਪਰ ਆਪਾਂ ਦੂਸਰੀ ਮੰਜ਼ਲ ਤੀਸਰੀ ਮੰਜ਼ਲ ਤੇ ਲੈ ਕੇ ਜਾਣਾ, ਤੇ ਪਾਣੀ ਨੂੰ ਪ੍ਰੈਸ਼ਰ ਦੇਣਾ ਪੈਂਦਾ, ਫਿਰ ਪਾਣੀ ਚੜ੍ਹਦਾ। ਨਿਵਾਨ ਨੂੰ ਤਾਂ ਆਪੇ ਚਲੇ ਜਾਣਾ। ਉਵੇਂ ਹੀ ਮਨ ਨੂੰ ਜੇ ਅਸੀਂ ਢਿੱਲਾ ਛੱਡ ਦਿਆਂਗੇ ਨਾ, ਖੁੱਲ੍ਹਾ ਛੱਡ ਦਿਆਂਗੇ, ਕਿ ਕਹਿੰਦੇ ਜੀ ਨਹੀਂ ਜੀ ਐਵੇਂ ਸਾਨੂੰ ਬੰਦਸ਼ਾਂ 'ਚ ਪਾ ਦਿੱਤਾ ਵੀ ਕਥਾ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ, ਬਾਣੀ ਪੜ੍ਹੋ, ਸਤਸੰਗਤ ਕਰੋ, ਵੀ ਐਂ ਬੰਦਸ਼ਾਂ ਨਾਲ ਥੋੜ੍ਹਾ ਰੱਬ ਮਿਲ ਜਾਂਦਾ ਕਿਤੇ। ਮਨ ਸਾਫ਼ ਹੋਣਾ ਚਾਹੀਦਾ। ਮਨ ਨੂੰ ਤੁਸੀਂ ਢਿੱਲਾ ਛੱਡ ਦਿਓ, ਮਨ ਵਿਕਾਰਾਂ ਵੱਲ ਆਪੇ ਚਲਾ ਜਾਂਦਾ। ਪਰ ਜੇ ਤੁਸੀਂ ਮਨ ਨੂੰ ਸਮਝਾ ਕੇ ਰੱਖੋਗੇ, ਇਹ ਜਿਹੜਾ ਤਰੀਕਾ ਮਹਾਰਾਜ ਜੀ ਨੇ ਸਾਨੂੰ ਦਿੱਤਾ ਨਾ ਵੀ ਸਾਧ ਸੰਗਤ ਕਰਨੀ ਤੂੰ, ਵੀ ਅੰਮ੍ਰਿਤ ਵੇਲੇ ਉੱਠਣਾ ਹੈ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਸਤਸੰਗਤ ਕਰਨੀ, ਸੇਵਾ ਕਰਨੀ, ਝਾੜੂ ਮਾਰਨਾ, ਜੋੜੇ ਝਾੜਨੇ ਸੰਗਤ ਦੇ, ਇਹਦੇ ਨਾਲ ਕੀ ਹੁੰਦਾ, ਸਾਡਾ ਮਨ ਜਿਹੜਾ ਉਹ ਇਹਨਾਂ ਚ ਕੰਮਾਂ ਵਿੱਚ ਪਰਚਿਆ ਰਹਿੰਦਾ। ਫਿਰ ਇਹਨੂੰ ਆਦਤ ਪੈ ਜਾਂਦੀ ਹੌਲੀ ਹੌਲੀ। ਜਦੋਂ ਮਨ ਨੂੰ ਆਦਤ ਪੈ ਗਈ ਸੇਵਾ ਦੀ, ਸਿਮਰਨ ਦੀ, ਫਿਰ ਇਹ ਮਨ ਹੌਲੀ ਹੌਲੀ ਜੁੜਦਾ ਜੁੜਦਾ ਇੱਕ ਦਿਨ ਪੂਰਨ ਤੌਰ ਦੇ ਉੱਤੇ ਵਾਹਿਗੁਰੂ ਨਾਲ ਜੁੜ ਜਾਂਦਾ। ਤਾਂ ਮਹਾਰਾਜ ਜੀ ਨੇ ਸਾਨੂੰ ਕਿਹਾ ਕਿ ਇਹ ਮਨ ਨੂੰ ਵਸ ਕੀਤਾ ਜਾ ਸਕਦਾ ਪਰ ਤਰੀਕੇ ਦੇ ਨਾਲ। ਜੇ ਅਸੀਂ ਇਹਨੂੰ ਖੁੱਲ੍ਹਾ ਛੱਡ ਦਿੱਤਾ ਤੇ ਜਿਵੇਂ ਪਾਣੀ ਨਿਵਾਨ ਨੂੰ ਆਪੇ ਚਲਾ ਜਾਂਦਾ, ਇਹ ਫਿਰ ਵਿਕਾਰਾਂ ਵੱਲ ਨੂੰ ਦੌੜਦਾ, ਆਪਣੇ ਆਪ ਹੀ ਵਿਕਾਰਾਂ ਵੱਲ ਹੀ ਭੱਜ ਜਾਂਦਾ ਮਨ। ਇਸ ਕਰਕੇ ਇਹਨੂੰ ਮਰਿਆਦਾ ਵਿੱਚ ਲਿਆਂਦਾ ਕਿ ਅੰਮ੍ਰਿਤ ਵੇ ਮਨ ਆਪਣੇ ਸਰੀਰ ਨੂੰ ਵੀ ਮਰਿਆਦਾ ਵਿੱਚ ਲਿਆ, ਅੰਮ੍ਰਿਤ ਵੇਲੇ ਉੱਠਿਆ ਕਰ, ਬਾਣੀ ਪੜ੍ਹਿਆ ਕਰ, ਸਤਸੰਗਤ ਕਰਿਆ ਕਰ, ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬੈਠਿਆ ਕਰ, ਚੰਗੇ ਗੁਰਮੁਖਾਂ ਕੋਲ ਬੈਠ, ਜਿੱਥੋਂ ਤੈਨੂੰ ਕੋਈ ਚੰਗੀ ਗੱਲ ਸਿੱਖਣ ਨੂੰ ਮਿਲੇ, ਤੇਰਾ ਮਨ ਜਿਹੜਾ ਇੱਧਰਲੇ ਪਾਸੇ ਨੂੰ, ਗੁਰੂ ਵਾਲੇ ਪਾਸੇ ਨੂੰ ਤੁਰਨ ਲੱਗ ਪਵੇ। ਤੇ ਗੁਰਮੁਖ ਜਿਹੜਾ ਭਾਈ ਸਾਹਿਬ ਜੀ ਕਹਿੰਦੇ ਉਹ ਪੰਜ ਜਿਹੜੇ ਤੱਤ ਨੇ ਉਹਨਾਂ ਤੋਂ ਉੱਪਰ ਜਿਹੜਾ ਮਨ ਪੈਦਾ ਹੋਇਆ, ਉਹ ਮਨ ਨੂੰ ਜਿੱਤ ਕਰਕੇ, ਜਿੱਤਦੇ ਕਵੇ ਨੇ, ਸਾਧ ਸੰਗਤ ਮਿਲ ਸਾਧ ਸੁਹਾਣਾ, ਕਿ ਉਹ ਸਾਧ ਸੰਗਤ ਵਿੱਚ ਮਿਲ ਕਰਕੇ ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਜਿਵੇਂ ਆਪਾਂ ਬਾਣੀ ਵਿੱਚ ਵੀ ਪੜ੍ਹਦੇ ਨਾ, ਮਹਾਰਾਜ ਕਹਿੰਦੇ ਉਹ ਗੁਰਮੁਖ ਉਹ ਸੂਰਮਾ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਐਤ ਹੈ ਸੂਰਾ, ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਕਿ ਆਤਮ ਨੂੰ ਜਿੱਤਣਾ ਆਪਣੇ ਮਨ ਨੂੰ, ਮਨ ਜੀਤੈ ਜੱਗ ਜੀਤ। ਰੋਜ਼ ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਨਾ, ਮਨ ਜੀਤੈ ਜੱਗ ਜੀਤ। ਜਿਹੜਾ ਮਨ ਨੂੰ ਜਿੱਤ ਲੈਂਦਾ ਉਹ ਆਪਣੇ ਸਾਰੇ ਜੱਗ ਨੂੰ ਜਿੱਤ ਲੈਂਦਾ। ਮਨ ਨੂੰ ਜਿੱਤਣਾ ਹੀ ਬੜਾ ਔਖਾ ਹੈ ਨਾ, ਮਨ ਅਜਿੱਤ ਹੈ, ਜਿੱਤਿਆ ਨਹੀਂ ਜਾਂਦਾ ਕਿਸੇ ਤੋਂ। ਬਾਣੀ ਤਾਂ ਇਹ ਵੀ ਗੱਲ ਕਹਿੰਦੀ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਪੂਰਨ ਕਿਰਪਾ ਹੋ ਜਾਵੇ ਨਾ, ਫਿਰ ਉਹ ਮਨ ਵਸ ਵਿੱਚ ਆਉਂਦਾ। ਪਰ ਜਿਹੜੇ ਗੁਰਮੁਖ ਬਣ ਜਾਂਦੇ ਨੇ, ਉਹਨਾਂ ਤੇ ਗੁਰੂ ਕਿਰਪਾ ਕਰ ਦਿੰਦਾ, ਉਹ ਆਪਣੇ ਮਨ ਨੂੰ ਸਾਧ ਸੰਗਤ ਵਿੱਚ ਬੈਠ ਕਰਕੇ ਕਥਾ ਕੀਰਤਨ ਬਾਣੀ ਸਿਮਰਨ ਦੁਆਰਾ ਜਿੱਤ ਲੈਂਦੇ। ਸਹਿਜ ਸਮਾਧ ਨਾ ਆਵਣ ਜਾਣਾ। ਫਿਰ ਉਹ ਗੁਰਮੁਖ ਜਿਹੜਾ ਸਹਿਜ ਸਮਾਧੀ ਦੇ ਵਿੱਚ, ਗਿਆਨ ਵਾਲੀ ਸਮਾਧੀ ਵਿੱਚ ਵਿਚਰਦਾ ਹਮੇਸ਼ਾ ਹੀ ਉੱਪਰ ਉੱਠ ਕਰਕੇ, ਤੇ ਉਹਨਾਂ ਦਾ ਆਉਣ ਜਾਣ, ਜੰਮਣ ਮਰਨ ਜਿਹੜਾ ਹੈ ਮਿਟ ਜਾਂਦਾ ਹੈ। ਜੰਮਣ ਮਰਨ ਤੋਂ ਜਿਹੜੇ ਉਹ ਮੁਕਤ ਹੋ ਜਾਂਦੇ। ਜਿਵੇਂ ਆਪਾਂ ਮਹਾਂਪੁਰਸ਼ਾਂ ਬਾਰੇ ਬਚਨ ਪੜ੍ਹਦੇ ਨਾ, ਬਾਣੀ ਵਿੱਚ ਜ਼ਿਕਰ ਆਇਆ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕਿ ਜਨਮ ਮਰਨ ਤੋਂ ਰਹਿਤ ਹੋ ਜਾਂਦੇ। ਚੱਕਰ ਜਿਹੜਾ ਜੀਵ ਦਾ ਚੱਕਰ ਚੱਲਦਾ ਰਹਿੰਦਾ, ਕਿਤੇ ਜੰਮ ਪਿਆ, ਕਿਤੇ ਮਰ ਗਿਆ, ਕਿਤੇ ਜੰਮ ਪਿਆ ਫਿਰ ਮਰ ਗਿਆ, ਇਸ ਚੱਕਰ ਤੋਂ ਜਿਹੜੇ ਮਹਾਂਪੁਰਸ਼ ਨੇ ਉਹ ਮੁਕਤ ਹੁੰਦੇ ਨੇ। ਉਹ ਮੁੜ ਮੁੜ ਕੇ ਜੂਨੀਆਂ ਵਿੱਚ ਨਹੀਂ ਆਉਂਦੇ। ਦੁਨੀਆ ਦਾ ਭਲਾ ਕਰਨ ਵਾਸਤੇ ਵਾਹਿਗੁਰੂ ਉਹਨਾਂ ਨੂੰ ਭੇਜ ਜ਼ਰੂਰ ਦਿੰਦਾ, ਪਰ ਸਾਡੇ ਵਾਂਗੂ ਉਹ 84 ਲੱਖ ਜੂਨਾਂ ਵਿੱਚ ਨਹੀਂ ਭਟਕਦੇ ਫਿਰਦੇ ਰਹਿੰਦੇ। ਇਸ ਕਰਕੇ ਇੱਥੇ ਭਾਈ ਸਾਹਿਬ ਜੀ ਕਹਿੰਦੇ ਆ, ਗੁਰਮੁਖ ਪੰਚ ਭੂ ਆਤਮਾ, ਸਾਧ ਸੰਗਤ ਮਿਲ ਸਾਧ ਸੁਹਾਣਾ, ਸਹਿਜ ਸਮਾਧ ਨਾ ਆਵਣ ਜਾਣਾ। ਉਹ ਸਹਿਜ ਸਮਾਧੀ ਦੇ ਵਿੱਚ ਵਿਚਰਦੇ, ਗਿਆਨ ਵਾਲੀ ਅਵਸਥਾ ਵਿੱਚ ਵਿਚਰਦੇ ਆ ਤੇ ਜੰਮਣ ਮਰਨ ਦਾ ਜਦੋਂ ਰਹਿਤ ਹੋ ਜਾਂਦੇ ਆ। ਇੱਥੇ ਭਾਈ ਸਾਹਿਬ ਜੀ ਨੇ ਪੰਜਾਂ ਦੀ ਗਿਣਤੀ ਕਰਕੇ ਜੋ ਗੁਰਸਿੱਖ ਦੀ ਗੁਰਮੁਖ ਦੀ ਅਵਸਥਾ ਸੱਚ ਨਾਲ ਜੁੜੀ ਹੁੰਦੀ ਹੈ ਉਹਦਾ ਜ਼ਿਕਰ ਕੀਤਾ। ਸੋ ਮਹਾਰਾਜ ਸਾਡੇ ਤੇ ਕਿਰਪਾ ਕਰ। ਸੱਤਵੀਂ ਵਾਰ ਦੀ ਨੰਬਰ ਪੌੜੀ ਦੀ ਵਿਆਖਿਆ ਆਪਾਂ ਸਰਵਣ ਕੀਤੀ ਹੈ। ਸਤਿਗੁਰੂ ਜੀ ਦਇਆ ਕਰਨ, ਸਾਡੇ ਅੰਦਰ ਵੀ ਇਹ ਗੱਲ ਬਣੇ, ਅਸੀਂ ਗੁਰਮੁਖ ਬਣ ਜਾਈਏ, ਬਾਣੀ ਬਾਣੇ ਨਾਲ ਜੁੜੀਏ, ਨਾਮ ਜਪੀਏ, ਬੰਦਗੀ ਕਰੀਏ, ਸਿਮਰਨ ਕਰੀਏ, ਤਾਂ ਕਿ ਸਾਡਾ ਮਨੁੱਖਾ ਜਨਮ ਜਿਹੜਾ ਹੈ ਸਫਲ ਹੋ ਜਾਵੇ। ਸੋ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਗੁਰਮੁਖ ਪੰਚ ਭੂ ਆਤਮਾ, ਸਾਧ ਸੰਗਤ ਮਿਲ ਸਾਧ ਸੁਹਾਣਾ, ਸਹਿਜ ਸਮਾਧ ਨਾ ਆਵਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।